ਜ਼ਮੀਨ ਚੋਂ ਹਿੱਸਾ ਲਿਆਉਂਦੀ ਆ ਆਪਦਾ।
ਨਾ ਕੀ ਗੱਲ, ਪਹਿਲਾਂ ਤਾਂ ਤੂੰ ਆਪਦੀ ਖਾ ਗਿਆ ਵੇਚ ਕੇ, ਹੁਣ ਤੂੰ ਉਹਨਾਂ ਦੀ ਵੀ ਅੱਖ ਰੱਖ ਲਾ।
ਤੇ ਕੁੜੀਆਂ ਹੁਣ ਬਰਾਬਰ ਦੀਆਂ ਹੱਕਦਾਰ ਆ, ਤੇਰਾ ਹਿੱਸਾ ਬਣਦਾ ਹੀ ਆ ਫਿਰ। ਇਹ ਜੀ ਗੱਲ ਹੈਗੀ, ਆਪਾਂ ਕੀ ਉਹਨਾਂ ਦਾ ਮੰਗਦੇ ਆ, ਤੇਰਾ ਹਿੱਸਾ ਕਿਹਾ ਮੈਂ ਤੈਨੂੰ।
ਨਾ ਕਿਹੜੇ ਪਿੰਡ 'ਚ ਦੇਖਿਆ ਤੂੰ ਕੁੜੀਆਂ ਹਿੱਸਾ ਲੈ ਕੇ ਆਉਂਦੀਆਂ ਨੇਗੀਆਂ?
ਬਥੇਰੀਆਂ ਕੁੜੀਆਂ ਜ਼ਮੀਨ ਚੋਂ ਹਿੱਸਾ ਲੈ ਕੇ ਆਉਂਦੀਆਂ, ਦੇਖ ਜ਼ਬਾਨ ਕਿਵੇਂ ਲੜਾਉਂਦੀ ਹੈਗੀ, ਮੂਹਰੇ ਬੋਲਦੀ ਆ।
ਗੱਲ ਜ਼ਬਾਨ ਲੜਾਉਣ ਦੀ ਨਹੀਂ ਹੈਗੀ, ਤੁਸੀਂ ਤਾਂ ਨਸ਼ੇ 'ਚ ਹੀ ਖਾਣੀ ਆ। ਆ ਪਹਿਲਾਂ ਆਪਦੀ ਖਾ ਕੇ ਫਿਰ ਉਹਨਾਂ ਦੀ ਖਾ ਜਾਓਗੇ।
ਓਏ ਮਾੜਾ ਮੋਟਾ ਤਾਂ ਹਰੇਕ ਹੀ ਕਰਦਾ ਨਸ਼ਾ, ਹੁਣ ਕੰਮ ਵੀ ਕਰਦਾ ਮੈਂ।
ਕੀ ਕੰਮ?
ਓਏ ਗੱਲ ਸੁਣੀ, ਕਿੱਥੇ ਆ?
ਹਾਂਜੀ, ਕੀ ਹੋ ਗਿਆ? ਪੱਠੇ ਪਾਈ ਜਾਂਦੀ ਸੀ ਮੱਝਾਂ ਨੂੰ।
ਓ ਮੈਂ ਤੈਨੂੰ ਐਂ ਕਹਿੰਦਾ ਸੀਗਾ, ਪਿੰਡ ਗੱਲ ਕਰ ਲੈਂਦੀ ਤੂੰ ਆਪਦੇ ਭਰਾਵਾਂ ਨਾਲ।
ਕਾਹਦੇ ਵਾਸਤੇ?
ਜ਼ਮੀਨ ਚੋਂ ਹਿੱਸਾ ਲਿਆਉਂਦੀ ਆ ਆਪਦਾ।
ਨਾ ਕੀ ਗੱਲ, ਪਹਿਲਾਂ ਤਾਂ ਤੂੰ ਆਪਦੀ ਖਾ ਗਿਆ ਵੇਚ ਕੇ, ਹੁਣ ਤੂੰ ਉਹਨਾਂ ਦੀ ਵੀ ਅੱਖ ਰੱਖ ਲਾ।
ਤੇ ਕੁੜੀਆਂ ਹੁਣ ਬਰਾਬਰ ਦੀਆਂ ਹੱਕਦਾਰ ਆ, ਤੇਰਾ ਹਿੱਸਾ ਬਣਦਾ ਹੀ ਆ ਫਿਰ। ਇਹ ਜੀ ਗੱਲ ਹੈਗੀ, ਆਪਾਂ ਕੀ ਉਹਨਾਂ ਦਾ ਮੰਗਦੇ ਆ, ਤੇਰਾ ਹਿੱਸਾ ਕਿਹਾ ਮੈਂ ਤੈਨੂੰ।
ਨਾ ਕਿਹੜੇ ਪਿੰਡ 'ਚ ਦੇਖਿਆ ਤੂੰ ਕੁੜੀਆਂ ਹਿੱਸਾ ਲੈ ਕੇ ਆਉਂਦੀਆਂ ਨੇਗੀਆਂ?
ਬਥੇਰੀਆਂ ਕੁੜੀਆਂ ਜ਼ਮੀਨ ਚੋਂ ਹਿੱਸਾ ਲੈ ਕੇ ਆਉਂਦੀਆਂ, ਦੇਖ ਜ਼ਬਾਨ ਕਿਵੇਂ ਲੜਾਉਂਦੀ ਹੈਗੀ, ਮੂਹਰੇ ਬੋਲਦੀ ਆ।
ਗੱਲ ਜ਼ਬਾਨ ਲੜਾਉਣ ਦੀ ਨਹੀਂ ਹੈਗੀ, ਤੁਸੀਂ ਤਾਂ ਨਸ਼ੇ 'ਚ ਹੀ ਖਾਣੀ ਆ। ਆ ਪਹਿਲਾਂ ਆਪਦੀ ਖਾ ਕੇ ਫਿਰ ਉਹਨਾਂ ਦੀ ਖਾ ਜਾਓਗੇ।
ਓਏ ਮਾੜਾ ਮੋਟਾ ਤਾਂ ਹਰੇਕ ਹੀ ਕਰਦਾ ਨਸ਼ਾ, ਹੁਣ ਕੰਮ ਵੀ ਕਰਦਾ ਮੈਂ।
ਕੀ ਕੰਮ ਕਰਦਾ ਦੱਸੀ ਮੈਨੂੰ? ਆਹ ਖੜੀਆਂ ਖੋਲੀਆਂ ਭੁੱਖੀਆਂ ਤੜਕੇ ਦੀਆਂ।
ਕੋਈ ਨਾ, ਇਹਨਾਂ ਦਾ ਵੀ ਕਰਤਾ ਹੱਲ ਮੈਂ, ਆਉਂਦਾ ਬੰਦਾ, ਵੇਚਦੇ ਆ, ਇੰਨੇ ਨਹੀਂ ਸਮਝਦੀਆਂ।
ਨਾ ਕੀ ਗੱਲ, ਕਿਉਂ ਵੇਚ ਦੇਂਗਾ? ਨਾ ਘਰੇ ਦੁੱਧ ਨੂੰ ਬਾਅਦ ਨੂੰ ਲੋੜ ਬਥੇਰੀ ਪੈਂਦੀ ਹੈਗੀ, ਉਹ ਕੀ ਕਰੇਗਾ?
ਓਏ ਕੋਈ ਨਾ, ਨਾਲੇ ਤਾਂ ਜਵਾਕ ਜਿਹਦੀ ਫੀਸ ਭਰਨੀ ਹੈਗੀ, ਹੱਥ ਸੌਖਾ ਹੋ ਜਾਊਗਾ, ਇੰਨੀਆਂ ਸਮਝਦੀਆਂ ਨਹੀਂ ਫਿਰ।
ਕਿਸੇ ਕੰਮ ਤੇ ਲੱਗ ਜਾ ਬੰਦਿਆਂ ਵਾਂਗੂ, ਐ ਨਹੀਂ ਲੋਟ ਆਉਣਾ ਤੇਰਾ। ਸਾਰਾ ਦਿਨ ਇੱਥੇ ਮੱਥਾ ਤਾਂ ਇਹਨਾਂ ਨਾਲ ਮੈਂ ਮਾਰੀ ਜਾਨੀ ਐ।
ਕੰਮ ਤੇ ਤਾਂ ਨਹੀਂ। ਮੇਰੀ ਗੱਲ ਸੁਣ ਲੈ, ਜਿਹੜੀ ਤੈਨੂੰ ਮੈਂ ਗੱਲ ਕਹੀ ਹੈ, ਮੈਨੂੰ ਜ਼ਮੀਨ ਚੋਂ ਤੇਰਾ ਹਿੱਸਾ ਚਾਹੀਦਾ ਹੈਗਾ ਤਾਂ ਚਾਹੀਦਾ ਹੈਗਾ, ਮੂਹਰੇ ਨਾ ਬੋਲ, ਐਵੇਂ ਇੱਥੇ ਫੌੜੇ ਖਾਏਂਗੀ ਮੈਥੋਂ।
ਗੱਲ ਨਾ ਫੌੜੇ ਖਾਣ ਦੀ ਨਹੀਂ ਹੈਗੀ, ਐਵੇਂ ਨਾ ਬਾਹਲਾ ਬੋਲੀ ਚੱਲ।
ਹਾਂ, ਬੈਗ ਚੱਕ ਲੈ, ਕੱਪੜੇ ਪਾ ਲਾ ਤੇ ਨਹੀਂ ਬੱਸ ਚੜ੍ਹ ਜਾ, ਟਾਈਮ ਹੋਇਆ ਪਿਆ ਹੈਗਾ, ਲੰਘ ਜਾ ਬਹਿ ਬਹਿ ਕੇ ਇੱਥੋਂ।
ਐਂ ਕਿਵੇਂ ਲੰਘ ਜਾ? ਵਿਆਹ ਕੇ ਆਈ ਐ ਇੱਥੇ ਮੈਂ, ਐਂ ਵਗ ਜੂ ਮੈਂ।
ਲੜਾਉਂਦੀ ਆ ਜ਼ਬਾਨ ਮੇਰੇ ਨਾਲ, ਵਿਆਹ ਕੇ ਆਈ ਆ ਨਾਲੇ ਨਾ। ਫੋਨ ਕਰ ਉਹਨਾਂ ਨੂੰ, ਕਾਗਜ਼ ਪੱਤਰ ਕਰਾਉਣਗੇ ਤਿਆਰ, ਆਪਾਂ ਚੱਲਾਂਗੇ ਲੈ ਕੇ ਜ਼ਮੀਨ ਆਪਦੀ, ਇੱਥੇ ਆ ਜਾ।
ਮੈਂ ਨਹੀਂ ਕਰਦੀ ਕਿਸੇ ਨੂੰ ਫੋਨ।
ਵਧੀਆ 4 ਰੁਪਈਏ ਆਉਣਗੇ, ਆਪਾਂ ਉਹ ਵੇਚ ਦਿਆਂਗੇ, ਨਾਲੇ ਜਿਹੜੀ ਆਪਣੀ ਜ਼ਮੀਨ ਗਹਿਣੇ ਪਈ ਆ ਉਹ ਛਡਾ ਲਾਂਗੇ, ਜਿਹੜੀ ਆਪਣੀ ਜ਼ਮੀਨ ਗਈ ਆ, ਨਾਲੇ ਲੋਕ ਪਿੰਡ ਚੋਂ ਗੱਲਾਂ ਕਰਨੋਂ ਹਟ ਜਾਣਗੇ।
ਨਾ ਗੱਲਾਂ ਕਰਦੇ ਨੂੰ ਤੈਨੂੰ ਸਾਲ ਹੋ ਗਿਆ, ਗਹਿਣੇ ਪਈਏ ਛਡਾ ਲਾਂਗੇ ਛਡਾ ਲਾਂਗੇ, ਉਹ ਤਾਂ ਤੈਥੋਂ ਛਡਾਈ ਨਹੀਂ ਗਈ, ਹੁਣ ਤੈਨੂੰ ਅਸੇ ਉਹ ਜ਼ਮੀਨ ਯਾਦ ਆ ਗਈ।
ਤੂੰ ਐਂ ਕਰ, ਕੱਪੜੇ ਪਾ ਬੈਗ 'ਚ, ਆਪਾਂ ਚੱਲਦੇ ਆਂ, ਮੂਹਰੇ ਨਾ ਬੋਲ ਮੇਰੇ ਬਾਹਲਾ, ਸੁਣ ਗਿਆ ਤੈਨੂੰ?
ਬੋਲ ਲੈਂਦੇ ਮੂਹਰੇ ਤੈਨੂੰ ਨਾ ਕੋਈ, ਮੈਨੂੰ ਲੱਗਦਾ ਕਿ ਰੱਬ ਮਾਂ ਪਿਓ ਨੇ ਤੇਰੇ ਨੇ ਅਕਲ ਸਿਖਾਈ ਹੋਈ ਨਹੀਂ ਵੀ ਰਹਿਣਾ ਕਿਵੇਂ ਹੈਗਾ।
ਤੈਨੂੰ ਬਾਹਲੀ ਸਿਖਾਈ ਆ, ਮੂਹਰੇ ਬੋਲਦੀ ਆ। ਚੱਲ ਪਾ ਕੱਪੜੇ, ਚੱਲ ਤੁਰ ਲੱਗ ਮੂਹਰੇ, ਚੱਲ ਗਿਆ ਜਾ, ਉੱਥੇ ਜਾ ਕੇ ਗੱਲ ਕਰਦੇ ਆ।
ਕੰਮ ਕਰ ਲਾ ਆਪਦਾ।
ਨਾ ਨਾ, ਚੱਲ ਚੱਲ। ਓਏ ਆ ਜਾ, ਕਿੱਥੇ ਰਹਿ ਗਈ ਹੁਣ?
ਆਉਣੀ ਆ ਮੈਂ ਤੁਹਾਨੂੰ ਐਂ ਕਹਿੰਦੀ ਸੀ,
ਉੱਥੇ ਹੀ ਫਿਰਦੀ ਆ ਬੋਲੀ ਜੀ। ਹਾਂ,
ਇੱਕ ਵਾਰੀ ਫੇਰ ਸੋਚ ਲਓ, ਰਿਸ਼ਤੇਦਾਰੀ ਦਾ ਕੰਮ ਆਗਾ।
ਕੀ ਸੋਚ ਲੋ? ਓਏ ਤੂੰ ਮੇਰੀ ਗੱਲ ਸੁਣ ਲੈ, ਮੈਥੋਂ ਹੱਥ ਨਾ ਹੌਲਾ ਕਰਾ ਲਈ। ਮੈਂ ਤੈਨੂੰ ਬੰਦਿਆਂ ਨੂੰ ਕਹੀ ਜਾਣਾ ਵੀ ਜਾਂ ਤਾਂ ਜ਼ਮੀਨ ਚੋਂ ਹਿੱਸਾ ਲੈ ਕੇ ਆ ਤੇ ਜੈਸ ਘਰੇ ਰਹਿਣਾਗਾ, ਤੇ ਨਹੀਂ ਫਿਰ ਆਪਦਾ ਤੈਨੂੰ ਛੱਡਣਾ ਉੱਥੇ ਹੀ ਰਹਿ ਪਈ।
ਉੱਥੇ ਕਿਵੇਂ ਰਹਿ ਪਊਂਗੀ? ਤੁਹਾਨੂੰ ਪਤਾ ਨਾ ਪੇਕੇ ਰਹਿਣਾ ਕਿੰਨੇ ਔਖਾ ਹੁੰਦਾ ਗਾ।
ਕਰਦਾ ਮੈਂ ਗੱਲ ਜਾ ਕੇ ਉਹਨਾਂ ਨਾਲ। ਜ਼ਬਾਨ ਲੜਾਉਂਦੀ ਆ, ਰਹਿਣਾ ਔਖਾ ਹੁੰਦਾ ਨਾਲੇ ਨਾ।
ਚੱਲ ਤੁਸੀਂ ਬੋਲੀ ਜਾਓਗੇ ਹੁਣ ਮੈਂ
ਸਾਰੇ ਤੇਰੇ ਸ਼ੌਂਕ ਪੂਰੇ ਕਰੇ ਇੱਥੇ ਆਈ ਦੇ, ਕਿਹੜਾ ਤੇਰਾ ਸ਼ੌਂਕ ਨਹੀਂ ਪੂਰਾ ਕੀਤਾ?
ਉਹ ਤਾਂ ਹੁਣ ਤੁਸੀਂ ਵੀ ਕਰੋਗੇ ਜੇ ਤੁਹਾਡੇ ਨਾਲ ਵਿਆਹੀ ਆ, ਹੋਰ ਕੌਣ ਕਰੂ?
ਹਾਂ, ਹਜੇ ਕੰਮ ਨਹੀਂ ਕਰਦਾ, ਗੱਲਾਂ ਮਾਰਦੀ ਆ।
ਕੰਮ ਤਾਂ ਮੈਂ ਕਹਿੰਦੀ ਪਹਾੜੋਂ ਪੱਥਰ ਧਰ ਕੇ ਲਿਆਉਣੀ।
ਬਹਿ ਜਾ ਟਿਕ ਕੇ, ਬੈਠ ਚੱਲ।
ਹੁਣ ਐਵੇਂ ਨਾ ਬੋਲੀ ਜੇ ਜਾਈਂ ਇੱਥੇ, ਬੁੜਬੁੜ ਜੀ ਕਰੀ ਜਾਏਂਗਾ।
ਕਿਉਂ ਦਿਮਾਗ 'ਚ ਫਰਕ ਆ ਮੇਰੇ? ਬਿਜਲੀਆਂ ਲੱਗੀਆਂ ਮੇਰੇ, ਬੋਲੂੰਗਾ ਮੈਂ।
ਆਹੋ ਫਿਰ ਹਿਸਾਬ ਜੇ ਨਾ ਰਹੀਂ।
ਬੁੜ ਬੁੜ ਲੱਗ ਜੂ ਕਰਨ ਆਉਣ ਸਾਰ।
ਆਹ ਲੱਗ ਜੂ। ਆ ਜਾ ਹੁਣ।
ਹੱਕ ਬਣਦਾ ਲੈ ਕੇ ਜਾਵਾਂਗੇ ਆਪਦਾ, ਚੱਲ।
ਤੂੰ ਨਾ ਬਾਹਲਾ ਨਾ ਬੋਲੀ ਜੀ।
ਕਰਦੀ ਕੀ ਆ?
ਐਵੇਂ ਨਾ ਬਾਹਲੀ ਭਕਾਈ ਨਾ ਮਾਰੀ, ਮੈਂ ਤੈਨੂੰ ਬਾਰ-ਬਾਰ ਕਹਿੰਦੀ ਹਾਂ।
ਮੇਰੀ ਗੱਲ ਸੁਣ ਲੈ, ਜਿਹੜਾ ਕੁਛ ਮੈਂ ਤੈਨੂੰ ਕਹਿ ਕੇ ਲੈ ਕੇ ਆਇਆ, ਆਖੇ ਲੱਗ ਜੀ।
ਆਖੇ ਤਾਂ ਲੱਗ ਜੂ, ਇੱਥੇ ਜਲੂਸ ਜਿਹਾ ਨਾ ਕਢਾ ਦੀ ਮੇਰਾ।
ਕਿੱਧਰ ਗਏ ਆ? ਦੀਂਦੇ ਨਹੀਂ ਕੋਈ।
ਵੀਰੇ।
ਊਂ ਤਾਂ ਨਹੀਂ ਫੋਨ ਤੇ ਕਿਤੇ ਪਹਿਲਾਂ ਹੀ ਦੱਸਤਾ ਵੀ ਟਲ ਜਿਓ।
ਜੇ ਦੱਸਣਾ ਹੁੰਦਾ ਨਾ ਫਿਰ ਇੱਥੇ ਲੈ ਕੇ ਨਾ ਆਉਂਦੀ ਤੈਨੂੰ। ਐਵੇਂ ਬੋਲੀ ਜਾਂਦਾ ਗਾ।
ਆ ਲੈ ਕੇ ਨਾ ਆਉਂਦੀ ਨਾਲੇ ਨਾ।
ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਭੈਣੇ, ਹੋਰ ਕਿਵੇਂ, ਠੀਕ ਆ?
ਹੋਰ ਠੀਕ ਹੋ? ਵਧੀਆ ਵਧੀਆ।
ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ। ਹੱਥ ਮਿਲਾਉਣ ਨੂੰ ਕਿਉਂ ਤੂੰ ਬਲੈਤੋਂ ਆਇਆ?
ਕੀ ਗੱਲ ਹੋ ਗਈ ਭੈਣੇ, ਪ੍ਰਾਹੁਣਾ ਬਾਹਲਾ ਹੀ ਭਖਿਆ ਜਿਹਾ ਪਿਆ।
ਇਹ ਤਾਂ ਤੈਨੂੰ ਪਤਾ ਤਾਂ ਹੈਗਾ, ਜਿਹੋ ਜਿਹਾ ਲੱਭ ਕੇ ਦਿੱਤਾ ਉਹੋ ਜਿਹੇ ਨੂੰ ਸਹੇੜਿਆ ਵਾ, ਹੁਣ ਤੁਹਾਨੂੰ ਪਤਾ ਹੀ ਹੈਗਾ।
ਆਹ ਦੇਖ ਲੈ ਕਿਵੇਂ ਬੋਲਦੀ ਹੈਗੀ। ਆਹ ਕੁਛ ਸਿਖਾਇਆ ਤੁਸੀਂ ਇਹਨੂੰ?
ਕੀ ਗੱਲ ਹੋ ਗਈ ਬਾਈ? ਕੋਈ ਗੱਲ ਨਹੀਂ, ਆਰਾਮ ਨਾਲ ਗੱਲ ਕਰ, ਫਿਰ ਕੀ ਹੋ ਗਿਆ?
ਤੁਹਾਡੇ ਖੜਿਆਂ ਤੋਂ ਦੇਖ ਲੈ ਕਿਵੇਂ ਬੋਲਦੀ ਹੈ ਇਹ, ਤੇ ਉੱਥੇ ਕਿਵੇਂ ਕਰਦੀ ਹੋਊ।
ਖੜਦਾ ਬਾਈ, ਮੈਂ ਕੁਰਸੀ ਲਿਆਉਣਾ ਗਾ।
ਉਹ ਨਹੀਂ, ਮੈਂ ਨਹੀਂ ਬਹਿਣਾ ਬੁਣਾ ਕੁਰਸੀ ਤੇ, ਤੂੰ ਇੱਧਰ।
ਓਏ ਕੋਈ ਨਾ ਬਾਈ।
ਉਹ ਬਹਿਣਾ ਹੀ ਨਹੀਂ ਮੈਂ, ਇੱਧਰ ਆਇਆ ਯਾਰ।
ਓ ਬਾਈ ਕਿਉਂ ਐਵੇਂ ਗਰਮੀ ਖਾਨਾ ਗਾ, ਬੈਠ ਬੈਠ।
ਨਹੀਂ, ਮੈਂ ਨਹੀਂ ਬਹਿੰਦਾ ਇਹਤੇ ਯਾਰ।
ਉਹ ਬਾਈ ਜਾ ਬਾਈ।
ਤਾਂ ਬੱਸ ਕਰ, ਗਾਹਾਂ ਇਹ ਡੀਸੀ ਲੱਗਿਆ ਗਾ ਬੈਠਣ ਨੂੰ।
ਉਹ ਮੈਂ ਬਹਿਣੀ ਨਹੀਂ ਯਾਰ। ਗੱਲ ਆ ਤੇ ਤੂੰ ਗੱਲ ਇਹਨੂੰ ਪਤਾ ਹੀ ਆ ਸਾਰਾ ਕੁਛ।
ਗੱਲ ਕੀ ਹੋ ਗਈ? ਗੱਲ ਤਾਂ ਦੱਸ ਦੇ ਮੈਨੂੰ, ਕੀ ਹੋ ਗਿਆ ਭੈਣੇ?
ਦੱਸ ਕੀ ਲੈ ਕੇ ਆਇਆ ਮੈਂ। ਦੂਜਾ ਕਿੱਧਰ ਗਿਆ ਉਹ?
ਇਹ ਤਾਂ ਐਵੇਂ ਬੋਲੀ ਜਾਂਦਾ, ਇਹਦੇ ਮਾਰੀ ਜਾਂਦੇ ਭਕਾਈ।
ਉਹ ਇੱਥੇ ਹੀ ਆ ਬਾਈ, ਕੋਈ ਨਹੀਂ,
ਮਲੰਗ ਜਾ, ਉਹਨੂੰ ਵੀ ਸੱਦ ਇੱਥੇ।
ਕੋਈ ਨਹੀਂ ਬਾਈ, ਆਉਂਦਾਗਾ। ਐਂ ਕਾਹਤੋਂ ਬੋਲੀ ਜਾਂਦਾ?
ਬੁਲਾ ਲਾ, ਬੁਲਾ ਲਾ ਵੀਰੇ, ਤੂੰ ਬੁਲਾ ਲਾ ਬਾਈ ਨੂੰ।
ਗੁਰਦੀਪ ਕਿੱਧਰ ਇੱਥੇ ਹੀ ਫਿਰਦਾ ਸੀ? ਗੁਰਦੀਪ ਓਏ ਆ ਗਿਆ।
ਟਲ ਟਲ ਗਏ ਸਾਰੇ ਮੇਰੇ ਸਾਲੇ ਵੀ।
ਸਤਿ ਸ਼੍ਰੀ ਅਕਾਲ ਬਾਈ।
ਦੱਸਿਆ ਹੋਊ ਤੂੰ ਫੋਨ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ
ਜੇ ਮੈਂ ਮੇਰੇ ਭਰਾ ਨੂੰ ਦੱਸਿਆ ਹੁੰਦਾ ਨਾ ਤਾਂ ਹੁਣ ਇੱਥੇ ਨਹੀਂ ਖੜਾ ਹੋਣਾ ਸੀ ਤੂੰ।
ਭੈਣੇ। ਬਾਈ ਹੋਰੀ ਕਿਵੇਂ ਆ ਗਏ ਤੇ?
ਆਹ ਦੇਖ ਲੈ ਤੁਹਾਡੀ ਭੈਣ ਕਿਵੇਂ ਜ਼ਬਾਨ ਲੜਾਉਂਦੀ ਹੈ, ਬਰਾਬਰ ਬੋਲਦੀ ਹੈਗੀ।
ਭੈਣੇ ਐ ਨਹੀਂ ਬੋਲੀ ਜਾਂਦਾ।
ਵੀਰੇ ਤੁਹਾਨੂੰ ਨਹੀਂ ਪਤਾ, ਬਾਹਲਾ ਤੰਗ ਕਰਦਾ, ਪਤਾ ਨਹੀਂ ਕਿੱਥੋਂ ਲੱਭ ਕੇ ਲਿਆਏ ਹੋਗੇ। ਆਹੀ ਮਿਲਿਆ ਸੀ ਤੁਹਾਨੂੰ?
ਕਹਿੰਦਾ ਕੀ ਆ ਹੁਣ?
ਗੱਲ ਕਿਉਂ ਕੀ ਪ੍ਰਾਹੁਣਿਆ?
ਬਾਹਲਾ ਹੀ ਭਖਿਆ ਜੇ ਫਿਰਦਾ ਬਾਈ ਯਾਰ, ਕੋਈ ਗੱਲ ਤਾਂ ਦੱਸ।
ਗੱਲ ਤਾਂ ਪਤਾ ਹੀ ਹੈ ਇਹਨੂੰ, ਦੱਸ ਦੂਗੀ।
ਕਹਿਣਾ ਕੀ ਆ, ਪਹਿਲਾਂ ਤਾਂ ਆਪਦੀ ਖਾ ਗਿਆ ਵੇਚ ਕੇ, ਹੁਣ ਇੱਥੇ ਆਂਡਾ ਲਾਉਣ ਨੂੰ ਫਿਰਦਾ ਆ ਕਿ ਪੇਕਿਆਂ ਤੋਂ ਉਹਦਾ ਹਿੱਸਾ ਬਣਾ ਕੇ ਲਿਆ।
ਆਹ ਕੀ ਗੱਲਾਂ ਹੋਈਆਂ ਬਾਈ ਯਾਰ, ਤੂੰ ਹਿੱਸੇ ਮੰਗਦਾ ਹੈ।
ਤੇ ਗੱਲ ਇਹਦਾ ਹੱਕ ਬਣਦਾ ਬਰਾਬਰ ਦਾ, ਲੈ ਕੇ ਜਾਊਗੀ, ਤੁਹਾਡਾ ਥੋੜਾ ਮੰਗਿਆ ਹੈਗਾ।
ਦੇਖ ਬਈ, ਮੈਂ ਤਾਂ ਨਹੀਂ ਲੈ ਕੇ ਜਾਂਦੀ, ਮੈਂ ਤਾਂ ਨਾਲ ਹੁਣ ਲੈ ਕੇ ਜਾਂਦਾ।
ਉਹ ਤਾਂ ਉਹਦੀ ਮਰਜ਼ੀ ਆ ਬਾਈ ਯਾਰ, ਉਹ ਲੈ ਕੇ ਜਾਵੇ ਨਾ ਲੈ ਕੇ ਜਾਵੇ, ਤੂੰ ਕਾਹਦਾ ਜ਼ੋਰ ਪਾਈ ਜਾਂਦਾ ਐਵੇਂ? ਆਹ ਤਾਂ ਤੇਰੀਆਂ ਗਲਤ ਗੱਲਾਂ। ਗੁਰਦੀਪ ਪਾਣੀ ਲਿਆ ਯਾਰ।
ਲਿਆਉਣਾ।
ਓਏ ਪਾਣੀ ਪੂਣੀ ਮੈਂ ਨਹੀਂ ਪੀਣਾ ਯਾਰ, ਰਹਿਣ ਦੇ। ਪਾਣੀ ਪੀਣਾ ਹੈ ਤੁਹਾਡੇ ਘਰੇ।
ਇਹਨੂੰ ਪਿਓ ਪਾਣੀ।
ਉਹ ਕਾਹਨੂੰ ਬਾਈ, ਗਰਮ ਨਾ ਹੋ, ਕੋਈ ਨਹੀਂ,
ਕਾਗਜ਼ ਪੱਤਰ ਤਿਆਰ ਕਰਾਓ, ਜ਼ਮੀਨ ਇਹਦੇ ਨਾਂ ਕਰਾਓ, ਅਸੀਂ ਲੈ ਕੇ ਜਾਈਏ ਆਪਦਾ ਹਿੱਸਾ।
ਮੇਰੀ ਗੱਲ ਸੁਣ ਲੈ ਬਈ, ਮੈਂ ਤਾਂ ਨਹੀਂ ਜ਼ਮੀਨ ਲੈ ਕੇ ਜਾਂਦੀ। ਮੈਨੂੰ ਬੋਲਦਾ, ਘਰੋਂ ਧਮਕੀਆਂ ਦੇ ਕੇ ਲਿਆਇਆ ਅਤੇ ਜਾਂ ਤਾਂ ਜ਼ਮੀਨ ਨਾਲ ਲਵਾਈ,
ਲੈ ਬਾਈ ਪਾਣੀ ਪੀ।
ਉਹ ਮੈਂ ਨਹੀਂ ਪੀਣਾ ਓਏ।
ਨਹੀਂ ਉੱਥੇ ਹੀ ਰਹੀ।
ਉਹ ਪਾਣੀ ਪੀ, ਕਾਹਨੂੰ ਗਰਮ
ਉਹ ਨਹੀਂ ਪੀਣਾ ਪਾਣੀ
ਪਾਣੀ ਦਾ ਪੀ ਬਾਈ, ਤੂੰ
ਹੋਣਾ?
ਪੂਣੀ।
ਪਾਣੀ ਪੀ, ਪਾਣੀ ਪੀ, ਪਾਣੀ ਪੀ।
ਗਰਮ ਕਾਹਨੂੰ ਹੁੰਦਾ? ਗਰਮ ਨਾ ਹੋ, ਗਰਮ ਨਾ ਹੋ ਬਾਈ। ਬਣਾ ਬੈਠ ਕੁਰਸੀ ਤੇ ਬੈਠ,
ਉਹ ਨਹੀਂ ਬਹਿਣਾ ਮੈਂ।
ਬਿਠਾ ਬਿਠਾ ਓਏ ਕੁਰਸੀ ਤੇ ਬਿਠਾ ਯਾਰ। ਉਹ ਲੈ ਬਾਈ ਬੈਠ ਯਾਰ, ਕਾਹਨੂੰ ਤੂੰ ਗਰਮ ਹੋਣਾ?
ਵਾਹ ਵਾਹ, ਕੁਰਸੀ ਤੇ ਵਾਹ।
ਬੈਠ ਬੈਠ।
ਉਹ ਯਾਰ ਨਹੀਂ ਬਹਿਣਾ ਜਦੋਂ ਮੈਂ ਕਹਿਤਾ।
ਓ ਯਾਰ
ਇਹ ਤਾਂ ਚਾਂਬਲਿਆ ਪਿਆ।
ਆ ਫੜ ਓਏ, ਸਿੱਟ ਦੂੰ ਮੈਂ ਗਲਾਸ ਜਿਹਾ ਇੱਧਰ ਮਾਰੂੰ ਚਲਾ ਕੇ।
ਹਾਂ, ਮਾਰੇਂਗਾ ਚਲਾ ਕੇ।
ਬਾਈ ਗੱਲ ਸੁਣ, ਜ਼ਮੀਨ ਤਾਂ ਨਹੀਂ ਮਿਲਦੀ, ਸਿੱਧੀ ਜੀ ਗੱਲ ਆ ਸਾਡੇ ਕੋਲੇ।
ਫਿਰ ਇਹਨੂੰ ਰੱਖ ਲਓ ਬਈ ਕੁੜੀ ਨੂੰ ਆਪਦੀ ਨੂੰ।
ਨਾ ਐ ਕਿਵੇਂ ਰਹਿ
ਐਂ ਕਿਵੇਂ ਰੱਖ ਲੈ ਬਾਈ ਯਾਰ, ਕਮਾਲ ਕਰੀ ਜਾਂਦਾ ਤੂੰ।
ਫਿਰ ਮੈਂ ਨਹੀਂ ਲੈ ਕੇ ਜਾਂਦਾ।
ਮਿੰਟੂ।
ਆਹ ਤਾਂ ਯਾਰ ਗਲਤ ਗੱਲਾਂ ਨਹੀਂ ਕਰੀ ਜਾਂਦਾ।
ਤੂੰ ਅੰਦਰ ਲੈ ਕੇ ਜਾ, ਮੈਂ ਬੋਤਲ ਦਾ ਅਰੇਂਜਮੈਂਟ ਕਰਦਾ।
ਓਏ ਨਾ ਨਾ, ਧਾਰ ਨਹੀਂ ਮਾਰਦਾ ਮੈਂ ਤੁਹਾਡੀ ਬੋਤਲ ਦੀ, ਗੱਲਾਂ ਦੇਖ ਕਰਦੇ।
ਓਏ ਅੱਗੇ ਵੀ ਪੀਂਦਾ ਹੀ ਸੀ ਬਾਈ।
ਲਵਾ ਕੇ ਲੰਡੂ ਜੇ ਪੈਗ ਖਰੀਦਣ ਨੂੰ ਫਿਰਦੇ ਹੋਗੇ ਤੁਸੀਂ ਮੈਨੂੰ।
ਬਾਈ ਗੱਲ ਸੁਣ ਲਾ ਮੇਰੀ।
ਹਾਂ।
ਪ੍ਰਾਹੁਣਾ ਹੋਏਗਾ ਆਪਦੀ ਥਾਂ ਤੇ ਹੋਏਗਾ, ਜ਼ਮੀਨ ਤਾਂ ਨਹੀਂ ਇਹ ਦਿੰਦੇ, ਠੀਕ ਹੈ ਨਾ?
ਰੱਖ ਲਓ ਫਿਰ, ਮੈਂ ਚੱਲਿਆ।
ਐਂ ਕਿਵੇਂ ਰੱਖ ਲੋ?
ਮੈਂ ਨਹੀਂ ਲੈ ਕੇ ਜਾਂਦਾ।
ਐਂ ਕਿਵੇਂ ਨਹੀਂ ਲੈ ਕੇ ਜਾਂਦਾ ਤੂੰ?
ਫਿਰ ਉਦੋਂ?
ਬਸ ਉਹ ਕਰਮ ਫੁੱਟੇ ਸੀ ਮੇਰੇ, ਜਿਹੜਾ ਤੈਨੂੰ ਲੈ ਗਿਆ ਵਿਆਹ ਕੇ।
ਹੁਣ ਇਹ ਗੱਲ ਤੇਰੀ ਗਲਤ ਆ।
ਕਰਮ ਤਾਂ ਮੇਰੇ ਫੁੱਟੇ ਸੀ ਜਿਹੜੇ ਮੇਰੇ ਘਰਦਿਆਂ ਨੇ ਰਿਸ਼ਤਾ ਲਾਤਾ ਤੇਰੇ ਨਾਲ।
ਇਹ ਗੱਲ ਤੇਰੀ ਗਲਤ ਆ।
ਬਾਈ ਤੇਰੇ ਵੀ ਦੋ ਭੈਣਾਂ ਨੇਗੀਆਂ, ਜੇ ਕੱਲ ਨੂੰ ਉਹਨਾਂ ਨੇ ਕਹਿਤਾ ਵੀ ਜ਼ਮੀਨ ਲੈ ਕੇ ਜਾਣੀ ਆ ਫੇਰ?
ਐਂ ਕਿਵੇਂ ਲੈ ਕੇ ਜਾਣਗੇ?
ਨਾ ਲੈ ਕੇ ਕਿੱਥੋਂ ਜਾਣਗੀਆਂ, ਸਾਰੀ ਤਾਂ ਵੇਚ ਕੇ ਖਾ ਗਿਆ। ਆਪਦੀ ਨੂੰ ਤਾਂ ਆਂਡਾ ਲਾ ਕੇ ਚੱਕਤਾ ਹੋਲੇ।
ਬੋਲਦੀ ਦੇਖ ਕਿਵੇਂ ਹੈਗੀ।
ਮੱਝਾਂ ਵੀ ਵੇਚੂੰਗਾ।
ਐਂ ਕਿਵੇਂ ਵੇਚੂਗਾ ਮੱਝਾਂ ਇਹ? ਕਮਾਲ ਕਰੀ ਜਾਂਦੀ ਆ ਬਾਈ।
ਓ ਯਾਰ ਮੈਂ ਬਾਹਲੀਆਂ ਗੱਲਾਂ ਨਹੀਂ ਕਰਨ ਆਇਆ, ਗੱਲ ਸੁਣ ਲਓ, ਜ਼ਮੀਨ ਚੋਂ ਹਿੱਸਾ ਦਿਓਗੇ ਤਾਂ ਇਹਨੂੰ ਮੈਂ ਲੈ ਕੇ ਜਾਣਾ, ਨਹੀਂ ਮੈਂ ਆਪਦਾ ਪਿੰਡ ਜਾਣਾ, ਕੋਈ ਹੋਰ ਹੀਲਾ ਵਸੀਲਾ ਕਰਦਾ ਓਏ।
ਨਹੀਂ ਜ਼ਮੀਨ ਫਿਰ ਤੂੰ ਹੁਣ ਲੈ ਕੇ ਜਾਣੀ ਆ?
ਲੈ ਕੇ ਜਾਣੀ ਆ।
ਪੱਕੀ ਗੱਲ ਆ ਭੈਣੇ?
ਹਾਂ, ਕਾਗਜ਼ ਪੱਤਰ ਤਿਆਰ ਕਰਾਓ ਤੇ ਚਲੋ ਆਪਾਂ ਕੰਮ ਨਿਬੇੜੀਏ।
ਮੈਂ ਤਾਂ ਕਹਿੰਦੀ ਵੀਰੇ ਮੋਹਰ ਲਵਾਈ ਦੇ।
ਕਾਗਜ਼ ਪੱਤਰ ਤਾਂ ਊਂ ਅਸੀਂ ਤਿਆਰ ਕਰੀ ਵੀ ਬੈਠੇ ਸੀਗੇ।
ਕਰਿਆ ਹੋਊ ਫੋਨ ਪਹਿਲਾਂ।
ਹਾਂ, ਕਰਤਾ ਸੀ ਫੋਨ ਤਾਂ ਸਾਨੂੰ ਆ ਗਿਆ ਸੀ ਭੈਣ ਦਾ।
ਸਿਆਣੇ ਆ ਸਾਲੇ ਮੇਰੇ, ਐਂ ਤਾਂ ਸਿਆਣੇ।
ਕਾਗਜ਼ਾਂ ਦੇ ਸਾਈਨ ਕਰਵਾਈਏ ਪ੍ਰਾਹੁਣੇ ਫਿਰ।
ਤਾਂ ਸਿਆਣੇ।
ਕਿੰਨੇ ਸਿਆਣੇ ਤੇਰੇ ਨਾਲੋਂ ਦੇਖ ਲਾ।
ਬੈਠ ਤਾਂ ਜਾ ਫਿਰ, ਹੁਣ ਕਾਗਜ਼ ਪੱਤਰ ਤਾਂ ਅਸੀਂ ਤਿਆਰ ਕਰੇ, ਬਹਿ ਕੇ ਗੱਲ ਕਰ ਲੈਂਦੇ।
ਮੈਂ ਬਹਿ ਬੂਕੇ ਨਹੀਂ ਗੱਲ ਕਰਨੀ ਯਾਰ।
ਪਤਾ ਤੈਨੂੰ।
ਹਾਂ।
ਤੂੰ ਮੇਰੀ ਗੱਲ ਸੁਣ, ਸਾਰੀ ਲੈ ਕੇ ਜਾਣੀ ਆ ਹਿੱਸਾ?
ਸਾਰੀ ਲੈ ਕੇ ਆਣਾ ਜਿਹੜਾ ਹਿੱਸਾ ਬਣਦਾ ਇਹਦਾ।
ਤੇ ਆਪਦੇ ਵਾਲੀ ਤਾਂ ਤੂੰ ਵੇਚਤੀ।
ਹਾਂ।
ਹੈਂ, ਤੇ ਹੁਣ ਜੇ ਇਹ ਵੇਚਤੀ ਫੇਰ?
ਉਹ ਨਹੀਂ ਵੇਚਦੇ ਸੀ, ਕਮਾਈ ਕਰਾਂਗੇ ਤੁਸੀਂ।
ਕਮਾਈ ਤਾਂ ਮੈਨੂੰ ਤੇਰਾ ਪਤਾ ਹੀ ਆ ਬਾਈ, ਤੂੰ ਕਿਹੜੀ ਕਰਦਾਗਾ।
ਛੇਤੀ ਕੰਮ ਨਿਬੇੜੋ ਯਾਰ।
ਇਹਨੂੰ ਐਂ ਪੁੱਛ ਪਹਿਲਾਂ ਆਪਦੇ ਵਾਲੇ 10 ਕਿੱਲਿਆਂ ਤੋਂ ਕਿਹੜੀ ਕਮਾਈ ਕਰ ਲਈ ਇਹਨੇ?
ਮੈਂ
ਹਾਂ, ਉਹ ਤੂੰ ਚੱਕਤੀ ਬਾਈ।
ਖਾ ਕੇ ਬੱਬਰ ਚ
ਮੈਂ ਲਾਸਟ ਵਾਰੀ ਪੁੱਛਦਾ, ਹੁਣ ਹਿੱਸਾ ਦਿਓਗੇ ਕਿ ਮੈਂ ਜਾਵਾਂ? ਇਹਨੂੰ ਰੋਟੀਆਂ ਹੈਗੀਆਂ ਤੁਹਾਡੇ ਕੋਲੇ ਤਾਂ ਦੇਈ ਚੱਲਿਓ, ਨਹੀਂ ਮੈਂ ਤਾਂ ਚੱਲਿਆ।
ਨਹੀਂ, ਐ ਨਾ ਕਰ, ਐ ਨਾ ਕਰ ਬਾਈ ਤੂੰ, ਕੋਈ ਗੱਲ ਨਹੀਂ, ਕੋਈ ਨਾ ਭੈਣੇ, ਗਰਮ ਤੂੰ ਵੀ ਨਾ ਹੋ।
ਠੰਡੀ।
ਫੇਰ ਵੀ ਕੋਈ ਗੱਲ ਨਹੀਂ, ਪ੍ਰਾਹੁਣਾ ਸਾਡਾ, ਇਹੋ ਜੀ ਗੱਲ ਨਹੀਂ ਹਨਾ। ਤੇ ਪੇਪਰ ਤਾਂ ਊਂ ਤਿਆਰ ਹਨਾ, ਆਪਾਂ ਕਰਾ ਲਏ ਸੀ ਕੱਲ?
ਹਾਂ, ਤਿਆਰ ਕਰਾ ਲਏ ਸੀ।
ਤੇ ਫਿਰ ਦੇ ਦਈਏ?
ਉਹ ਅੰਦਰ ਪਏ ਨੇ ਫਿਰ।
ਸਾਈਨ ਸਾਈਨ ਸੂਨ ਵੀ ਕਰੋ ਬਾਈ ਫਿਰ।
ਚਲੋ ਸਾਰਾ ਕੁਝ ਕਰ ਦਾਂਗੇ, ਆ ਜਾਓ।
ਲਵਾ ਲਾ ਮੋਹਰਾਂ ਐ ਤੋਂ।
ਤੂੰ ਬਾਹਰੇ ਬੈਠ ਫਿਰ, ਅਸੀਂ ਸਾਈਨ ਸੂਨ ਕਰਵਾ।
ਸਾਈਨ ਸੂਨ ਕਰਾ ਲਈਏ ਫਿਰ, ਪੱਕੇ ਹੀ ਕਰ ਦਿੰਦੇ ਆ ਕੰਮ।
ਆ ਜਾਓ ਜੀ, ਆ ਜਾਓ।
ਲੈ ਕੇ ਜਾਊਂ ਹਿੱਸਾ।
ਹਾਂ ਹਾਂ, ਦੇਵਾਂਗੇ ਬਾਈ, ਉਹ ਗਰਮ ਗਰਮ ਨਾ ਹੋ, ਗਰਮ ਨਾ ਹੋ। ਚੱਲ ਤਾਂ ਸੀ ਤੂੰ।
ਕਿਉਂ?
ਆਇਓ।
ਲੈ ਲੈ ਜ਼ਮੀਨ ਚੋਂ ਹਿੱਸਾ ਹੈਂ?
ਓ ਬਾਈ ਬਸ ਓਏ।
ਦੱਸ।
ਉਹ ਨਹੀਂ, ਉਹ ਨਹੀਂ ਲੈਣਾ ਬਾਈ ਜ਼ਮੀਨ ਚੋਂ, ਉਹ ਨਹੀਂ, ਉਹ ਨਹੀਂ ਬਾਈ।
ਬੜਾ ਫਿਰਦਾ ਤੂੰ, ਦੇਖੀ ਜਾਂਦਾ ਤੇਰੇ ਮੂੰਹ ਕੰਨੀ ਅਸੀਂ।
ਨਹੀਂ, ਓਏ।
ਆ ਜਾ ਆ ਜਾ, ਆ ਜਾ ਬਾਈ, ਆ ਜਾ।
ਓਏ। ਚੱਲ ਗਏ ਪਿੰਡ।
ਨਾ ਕਿਉਂ, ਲੈ ਲਈ ਜ਼ਮੀਨ?
ਨਾ, ਮੈਂ ਤਾਂ ਕੰਮ ਕਰਿਆ ਕਰੂੰ।
ਨਾ ਦੇਖ ਲੈ ਬਾਈ, ਛੱਡ ਕੇ ਤਾਂ ਨਹੀਂ ਜਾਣਾ।
ਨਾ ਦੇਖ ਲੈ। ਜੇ ਵੀਰੇ ਵਾਲਾ ਹਿੱਸਾ ਲੈਣਾ ਉਹ ਵੀ ਦਵਾ ਦਿੰਦੀ ਆ, ਉਹਦੇ ਵਾਲਾ ਵੀ ਦਵਾ ਦਿੰਦੀ ਆ, ਦੇਖ
ਨਾ ਨਾ, ਬਸ ਬਸ ਯਾਰ।
ਹੈਂ?
ਸਾਡੇ ਤਾਂ ਆਪਦਾ ਬਹੁਤ ਕੁਛ ਆ ਮਹਾਰਾਜ ਦਾ ਦਿੱਤਾ।
ਪੈਗ ਪੁੱਗ ਲਵਾਈਏ?
ਉਹ ਬਸ ਬਸ।
ਹੈਂ?
ਆ ਚੱਲ ਗਏ।
ਨਾ ਨਾ, ਖੜ ਜਾ।
ਨਾ ਛੱਡ ਕੇ ਜਾਣਾ ਸੀ ਤੂੰ ਤਾਂ।
ਓਏ ਆ ਜਾ ਹੁਣ, ਡਾਂਗ ਚਕਾਏਂਗੇ ਨਾ ਤੂੰ, ਆ ਜਾ।
ਖੜ ਜਾ ਫਿਰ ਮੈਂ।
ਉਹ ਬਸ ਬਸ, ਆ ਜਾ।
ਦੁਬਾਰੇ ਦਿੰਦਾ ਹਿੱਸਾ।
ਤੁਰ ਪਾ ਹੁਣ।
ਬਸ ਵੀਰੇ, ਹੁਣ ਨਹੀਂ ਬੋਲਦਾ।